ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ vlog ਦੇ ਵਿੱਚ। ਅੱਜ ਆਪਾਂ vlog ਥੋੜ੍ਹਾ ਜਿਹਾ ਲੇਟ ਸ਼ੁਰੂ ਕਰਨ ਲੱਗੇ ਆਂ। ਅੱਜ ਆਪਾਂ ਰੈਸਟ ਪਾਈ ਸੀ ਆਪਣੇ haeraavt ਦੇ ਵਾਕ ਦੇ ਵਿੱਚ। ਪਾਣੀ ਪੀਈ ਜਾਂਦੇ ਸੀ ਆਪਾਂ ਆਪਣੇ haeraavt ਨੂੰ ਤੇ ਆਪਣੇ ਬਾਕੀ ਪਸ਼ੂ ਬਾਹਰ ਕੱਢਣ ਲੱਗੇ ਆਂ। ਅੱਜ ਧੁੰਦ ਬਹੁਤ ਜ਼ਿਆਦਾ ਸੀ, ਮੌਸਮ ਬਹੁਤ ਖਰਾਬ ਅੱਜ। ਆਹ ਤੁਸੀਂ ਦੇਖ ਸਕਦੇ ਆ, ਬਹੁਤ ਖਰਾਬ ਆ ਮੌਸਮ ਅੱਜ। ਤੁਸੀਂ ਦੇਖ ਸਕਦੇ ਹੋ, ਬਹੁਤ ਅੱਜ ਮੌਸਮ ਖਰਾਬ ਸੀਗਾ। ਹੁਣੇ ਧੁੰਦ ਲਹਿ ਆ ਤੇ ਮੈਂ ਕਿਹਾ ਚੱਲ ਪਸ਼ੂ ਬਾਹਰ ਕੱਢ ਦਈਏ। ਆਪਾਂ ਵੀ ਆਪਣੇ haeraavt ਨੂੰ ਪਾਣੀ ਪਿਆਉਣ ਲੱਗੇ ਸੀਗੇ। ਇੱਧਰ ਆ ਜਾ, ਇੱਧਰ। ਆਪਾਂ ਆਪਣੇ haeraavt ਨੂੰ ਹੈਗਾ ਪਾਣੀ ਪਿਆ ਦਈਏ, ਨਾਲੇ ਸਾਰੇ ਪਸ਼ੂਆਂ ਨੂੰ ਬਾਹਰ ਕੱਢ ਦਈਏ ਪਾਣੀ ਪਿਆ ਕੇ, ਕੱਚੇ ਥਾਂ ਤੇ ਬੈਠ ਜਾਣਗੇ ਪਸ਼ੂ। ਪਾਣੀ ਵੀ ਅੱਜ ਵਿੱਚ ਥੋੜ੍ਹਾ ਜਿਹਾ ਨਿੱਘਾ ਪਾਣੀ ਮੰਗਾਇਆ ਸੀਗਾ ਮੈਂ ਗੀਜ਼ਰ ਦਾ ਕੱਢ ਕੇ, ਨਹੀਂ ਤਾਂ ਪਸ਼ੂ ਖੁਸ਼ ਹੋ ਕੇ ਪਾਣੀ ਨਹੀਂ ਪੀਂਦੇ। ਬਾਕੀ ਹਜੇ ਆਪਣੇ ਕੰਮ ਬਹੁਤ ਪਏ ਆ, ਵੇਖਾਂਗੇ ਜੇ ਆਪਣਾ ਟਾਈਮ ਲੱਗਿਆ ਤਾਂ ਆਪਾਂ ਅੱਜ ਜਾਵਾਂਗੇ ਕੱਟੇ ਦੀ ਵਾਕ ਕਰਾਉਣ, ਜੇ ਟਾਈਮ ਲੱਗਿਆ ਤਾਂ, ਤੇ ਮੌਸਮ ਵੀ ਸਹੀ ਰਿਹਾ ਤਾਂ। ਬਾਕੀ ਆਪਾਂ ਹਜੇ ਗੱਠਾਂ ਕੁਤਰਨੀ ਹੈਗਾ, ਆਪਾਂ ਸੁੱਕ ਵਾਸਤੇ ਗੱਠਾਂ ਕੁਤਰਦੇ ਹੁੰਦੇ ਹੈਗਾ। ਤੇ ਗੱਠਾਂ ਕੁਤਰਾਂਗੇ, ਆਪਾਂ ਤੁਹਾਨੂੰ ਵਿਖਾਵਾਂਗੇ ਕਿਵੇਂ ਕੁਤਰਦੇ ਹੁੰਦੇ ਆ। ਟੋਕੇ ਵਾਲੀ ਮਸ਼ੀਨ ਦੀ ਕੁਤਰਦੇ ਹੁੰਦੇ ਆ, ਬਹੁਤ ਵਧੀਆ ਕੁਤਰਾ ਹੋ ਜਾਂਦਾ ਫਿਰ ਉਹ, ਤੇ ਸੁੱਕ ਪਾਉਣੀ ਰਾਤ ਨੂੰ ਸੌਖੀ ਹੋ ਜਾਂਦੀ ਹੈ, ਨਹੀਂ ਤਾਂ ਪਰਾਲੀ ਦੀ ਸੁੱਕ ਪਾਉਣੀ ਬਹੁਤ ਔਖੀ, ਨਾਲੇ ਸੁਬਾਹ ਇਕੱਠੀ ਕਰਨੀ ਔਖੀ ਹੈ ਬਾਅਦ 'ਚ। ਹੋਰ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਬਾਕੀ ਆਪਣੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਜੀ। ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਆਪਣੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਬਾਕੀ ਆਪਾਂ ਰੋਜ਼ ਦੇ ਡੇਲੀ vlog ਬਣਾਇਆ ਕਰਾਂਗੇ, ਡੇਲੀ ਕੋਸ਼ਿਸ਼ ਕਰਾਂਗੇ ਵੀ ਡੇਲੀ vlog ਆਇਆ ਕਰਨ। ਬਾਕੀ ਹੁਣ ਆਪਾਂ ਆਪਣੀ ਨੂਰੀ ਨੂੰ ਬਾਹਰ ਕੱਢਾਂਗੇ। ਇਹਨੇ ਵੀ ਹਜੇ ਵੀ ਹੀਟ ਨਹੀਂ ਛੱਡੀ ਬਈ, 4 ਦਿਨ ਹੋ ਗਏ। ਕੱਲ੍ਹ ਨਹੀਂ ਟੀਕਾ ਭਰਾਇਆ, ਅੱਜ ਡਾਕਟਰ ਆਉਂਦਾ, ਬਸ ਡਾਕਟਰ ਸੱਦਿਆ ਹੈਗਾ, ਡਾਕਟਰ ਤੋਂ ਟੀਕਾ ਭਰਾਉਣੇ ਇਹਦੇ ਆਪਣੀ ਨੂਰੀ ਦੇ ਵੀ। ਅਲਾਬਾਕਸ਼ੀ ਦੇ ਟੀਕੇ ਭਰਾਏ ਸੀ, ਦੋ ਤਾਂ ਪਹਿਲਾਂ ਭਰਾਤੇ ਸੀਗੇ, ਇੱਕ ਪਰਸੋਂ ਭਰਾਇਆ ਸੀ, ਇੱਕ ਚੌਥੇ ਭਰਾਇਆ ਸੀਗਾ ਟੀਕਾ, ਪਰ ਇਹਨੇ ਹੀਟ ਨਹੀਂ ਛੱਡੀ। ਪਰ ਬਈ ਪਤਾ ਨਹੀਂ ਕੀ ਗੱਲ, ਤੇ ਅੱਜ ਫੇਰ ਆਪਾਂ ਟੀਕਾ ਭਰਾਵਾਂਗੇ ਇਹਦੇ, ਆਪਣੀ ਨੂਰੀ ਦੇ। ਬਾਕੀ ਇੱਕ ਅਨਾਉਂਸਮੈਂਟ ਕਰਨੀ ਸੀ ਆਪਾਂ। ਅਨਾਉਂਸਮੈਂਟ ਤਾਂ ਕਾਹਦੀ ਵੀ, ਬਾਕੀ ਇੱਕ ਹੋਰ ਬੇਨਤੀ ਹੈ ਜੀ, ਆਪਣੇ ਪਿੰਡ 6 ਤਰੀਕ ਨੂੰ ਨਗਰ ਕੀਰਤਨ ਸਜਾਏ ਜਾ ਰਿਹਾ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ। ਉਸ ਨਗਰ ਕੀਰਤਨ ਦੇ ਵਿੱਚ ਬਹੁਤ ਵੱਡਾ ਵਿਸ਼ਾਲ ਨਗਰ ਕੀਰਤਨ ਹੈ ਇਸ ਵਾਰ, ਤੇ ਤੁਸੀਂ ਸਾਰਿਆਂ ਨੇ ਜ਼ਰੂਰ ਹਾਜ਼ਰੀ ਭਰਨੀ। ਉਸ ਨਗਰ ਕੀਰਤਨ ਦੇ ਵਿੱਚ ਬਿਧੀ ਚੰਦ ਦਲ ਦੇ ਆ ਰਹੇ ਆ ਤੇ ਬਾਬਾ ਅਵਤਾਰ ਸਿੰਘ ਜੀ ਵੀ ਪਹੁੰਚ ਰਹੇ ਆ ਤੇ ਹਾਥੀ ਘੋੜੇ ਪਹੁੰਚ ਰਹੇ ਆ ਤੇ ਬਾਜ ਵੀ ਸੱਦੇ ਗਏ ਆ। ਤੇ ਤੁਸੀਂ ਜ਼ਰੂਰ ਆਪਣੇ ਨਗਰ ਕੀਰਤਨ, ਆਪਣੇ ਪਿੰਡ ਦੇ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ। 6 ਤਰੀਕ ਨੂੰ ਇਹ ਨਗਰ ਕੀਰਤਨ ਸਜਾਏ ਜਾ ਰਹੇ ਆ। ਸਾਰੇ ਹੀ ਸੰਗਤ ਨੂੰ ਬੇਨਤੀ ਆ ਵੀ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰੋ।
ਚਲੋ ਆਪਾਂ ਕਰਦੇ ਹਾਂ ਕੰਟੀਨਿਊ ਹੁਣ ਆਪਣਾ ਵਲੌਗ। ਆਪਾਂ ਗੱਠਾਂ ਕੁਤਰਾਂਗੇ, ਉਦੋਂ ਵਲੌਗ ਤੁਹਾਨੂੰ ਵਿਖਾਵਾਂਗੇ ਵੀ ਕਿਸ ਤਰ੍ਹਾਂ ਨਾਲ ਗੱਠਾਂ ਕੁਤਰਦੇ ਹੁੰਦੇ ਆ, ਕਿਹੋ ਜਿਹਾ ਕੁਤਰਾ ਹੁੰਦਾ। ਇਸ ਤਰੀਕੇ ਨਾਲ ਸੁੱਕ ਬਹੁਤ ਵਧੀਆ ਪੈਂਦੀ ਹੈਗਾ। ਤੁਸੀਂ ਵੀ ਆਪ ਜ਼ਰੂਰ ਗੱਠਾਂ ਕੁਤਰਿਆ ਕਰੋ, ਗੱਠਾਂ ਲਿਆਇਆ ਕਰੋ ਕਿਸੇ ਵਾਹਣ 'ਚ ਜਦੋਂ ਬਣਦੀਆਂ ਤੇ ਉਹਨੂੰ ਖੋਲ੍ਹ ਕੇ ਤੇ ਕੁਤਰ ਲਿਆ ਕਰੋ ਟੋਕੇ ਵਾਲੀ ਮਸ਼ੀਨ ਤੇ, ਉਹਦੇ ਨਾਲ ਸੁੱਕ ਬਹੁਤ ਵਧੀਆ ਪੈਂਦੀ ਹੈ ਜੀ। ਚਲੋ ਤੁਹਾਨੂੰ ਮਿਲਦੇ ਆ ਥੋੜ੍ਹੇ ਕੁ ਟਾਈਮ ਨੂੰ, ਮੈਂ ਵੀਡੀਓ ਕੰਟੀਨਿਊ ਕਰਦਾ ਥੋੜ੍ਹੇ ਕੁ ਟਾਈਮ ਨੂੰ, ਪਸ਼ੂ ਪਿਆ ਲਾਂ ਮੈਂ। ਆਪਾਂ ਹੀ ਆਪਣੀ ਨੂਰੀ ਦੇ ਟੀਕਾ ਭਰਾਉਣ ਲੱਗੇ ਸੀਗੇ। ਆ ਡਾਕਟਰ ਸਾਹਿਬ ਆਏ ਸੀਗੇ। ਆ ਆਪਣੇ ਬਾਈ ਜੀ।
ਪਸ਼ੂ ਦੇਖਣ ਆਏ ਆ ਕਦੇ।
ਇਹ ਪਸ਼ੂ ਦੇਖਣ ਆਇਆ ਆਪਣੇ ਬਾਈ ਜੀ। ਆ ਇੱਥੋਂ ਆਏ ਜੀ, ਆ ਨਾਲ ਦੇ ਘਰੋਂ।
ਐਂ ਕਰਦੇ ਵਲੌਗ ਵਾਲੇ।
ਸਹੀ ਗੱਲ ਆ। ਹਜੇ ਵੇਹਣੇ ਆ ਕਿੰਨਾ ਚਿਰ ਹੀਟ ਰੱਖਦੀ ਹੈ ਜੀ। ਡਾਕਟਰ ਸਾਹਿਬ, ਲੋੜ ਤਾਂ ਨਹੀਂ ਪੈਣੀ ਹੁਣ?
ਬਾਅਦ ਜਿਹੜੇ ਹੁਣ ਟੀਕੇ ਭਰੇ 4 ਮਹੀਨੇ ਸੂ ਪਏ। ਹੀਟ ਛੱਡਣੀ ਚਾਹੀਦੀ ਹੁਣ ਤਾਂ।
ਹਾਂ, 4 ਦਿਨ ਹੋ ਗਏ ਯਾਰ, ਛੱਡਣੀ ਚਾਹੀਦੀ ਆ ਹੀਟ ਨੂੰ।
ਹੁਣ ਨਾ ਪਾ ਦੀ ਇਹਦੇ ਵਿੱਚ ਵੀਡੀਓ।
ਚੱਲੀ ਜਾਣਾ ਸਾਰਾ ਕੁਛ। ਚਲੋ ਤੁਹਾਨੂੰ ਟੀਕਾ ਭਰਾ ਲਈਏ, ਫਿਰ ਮਿਲਦੇ ਆਂ ਜੀ। ਠੀਕ ਹੈ ਜੀ, ਧੰਨਵਾਦ ਸਾਡਾ ਵਲੌਗ ਵੇਖਣ ਲਈ। ਆਪਾਂ ਇੱਥੇ ਵਲੌਗ ਸਮਾਪਤ ਕਰਦੇ ਆਂਗਾ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਸਾਡਾ ਵਲੌਗ ਵੇਖਣ ਦੇ ਲਈ।